ਹੁਣ ਅਨੰਦਪੁਰ ਸਾਹਿਬ ਦੀ ਧਰਤੀ ਹੈ, ਬੜੀ ਪਿਆਰੀ ਇੱਕ ਉੱਥੋਂ ਦੀ ਸਾਖੀ ਆਉਂਦੀ ਹੈ ਵੀ ਇੱਕ ਵਾਰੀ ਸਤਿਗੁਰੂ ਜੀ ਨੇ ਖੋਤੇ ਦੇ ਉੱਤੇ ਸ਼ੇਰ ਦੀ ਖੱਲ ਪਵਾ ਦਿੱਤੀ। ਬਹੁਤਿਆਂ ਨੇ ਸੁਣਿਆ ਹੋਣਾ ਹੈ। ਜਦੋਂ ਸ਼ੇਰ ਦੀ ਖੱਲ ਪਵਾ ਦਿੱਤੀ ਨਾ, ਹੁਣ ਖੋਤਾ ਅਨੰਦਪੁਰ ਸਾਹਿਬ ਦੇ ਵਿੱਚ ਘੁੰਮਦਾ ਹੈ ਤੇ ਬਹੁਤੇ ਲੋਕ ਡਰ ਜਾਂਦੇ ਆ, ਹੈ ਤੇ ਖੋਤਾ ਪਰ ਖੱਲ ਸ਼ੇਰ ਦੀ ਪਾਈ ਹੈ। ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਹੁਣ ਯਾਦ ਰੱਖਿਓ, ਸਤਿਗੁਰੂ ਜੀ ਨੇ ਲਿਬਾਸ ਨੂੰ ਸਿੱਖੀ ਨਹੀਂ ਆਖਿਆ, ਉਹਨਾਂ ਨੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਕਹਿੰਦੇ ਭਾਈ ਮੈਨੂੰ ਤੇ ਰਹਿਤ ਪਿਆਰੀ ਹੈ, ਰਹਿਣੀ ਰਹੈ ਸੋਈ ਸਿੱਖ ਮੇਰਾ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਬਿਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ। ਜਦੋਂ ਕਹਿੰਦੇ ਆਪਣੀ ਮਰਜ਼ੀ ਕਰੇਗਾ ਨਾ, ਵਿਪਰਵਾਦੀ ਰੀਤਾਂ ਦੇ ਵਿੱਚ ਪੈ ਗਿਆ, ਫਿਰ ਇਹਦੀ ਮੈਂ ਬਾਤ ਨਹੀਂ ਪੁੱਛਣੀ। ਆਖੋ ਸਤਨਾਮ। ਹੁਣ ਜਦੋਂ ਸਤਿਗੁਰੂ ਜੀ ਨੇ ਕੁਝ ਸਿੱਖਾਂ ਦੀ ਡਿਊਟੀ ਲਾਈ, ਉਹਦੇ ਉੱਤੇ ਸ਼ੇਰ ਦੀ ਖੱਲ ਪਾ ਦਿੱਤੀ ਤੇ ਉਹਨੂੰ ਛੱਡ ਦਿੱਤਾ। ਮੈਂ ਪਹਿਲਾਂ ਹੀ ਬੇਨਤੀ ਕੀਤੀ, ਮਹਾਰਾਜ ਨੇ ਦੋ ਸੌ ਉਨਤਾਲੀ ਸਾਲ ਲਾਏ ਆ, ਕਾਹਦੇ ਵਾਸਤੇ? ਸਾਨੂੰ ਸਮਝਾਉਣ ਦੀ ਖਾਤਰ। ਦੇਖਿਓ ਕਿਤੇ ਸਿੱਖੋ, ਆਉਣ ਵਾਲੇ ਸਮੇਂ ਵਿੱਚ ਕਦੀ ਡੋਲ ਨਾ ਜਾਇਓ, ਕਦੀ ਰਹਿਤ ਤੋਂ ਪਾਸੇ ਨਾ ਹੋਇਓ, ਕਿਉਂਕਿ ਰਹਿਤ ਹੀ ਸਿੱਖੀ ਹੈ। ਜਿੱਦਣ ਰਹਿਤ ਦੇ ਨਾਲੋਂ ਟੁੱਟ ਗਏ, ਉਦਣ ਸਿੱਖੀ ਵੀ ਜਾਂਦੀ ਰਹਿਣੀ ਹੈ, ਉਦਣ ਸਿੱਖੀ ਵੀ ਜਾਂਦੀ ਰਹਿਣੀ ਹੈ। ਹੁਣ ਕਹਿੰਦੇ ਲੋਕ ਦੇਖਦੇ ਆ, ਭੱਜਦੇ ਆ ਦੇਖ ਕੇ ਉਹਨੂੰ ਵੀ ਸ਼ੇਰ ਆ ਗਿਆ, ਡਰਨ ਲੱਗ ਗਏ ਨਾ ਜੀ। ਕਈ ਵਾਰੀ ਅਸੀਂ ਲਿਬਾਸ ਦੇਖ ਕੇ ਇਹ ਸਮਝ ਲੈਂਦੇ ਵੀ ਸ਼ਾਇਦ ਹਾਂਜੀ ਇਹ ਗੁਰੂ ਦਾ ਸਿੱਖ ਹੋਵੇਗਾ, ਪਰ ਪਿਆਰਿਓ ਅੱਜ ਲਿਬਾਸ ਪਾਉਣ ਵਾਲੇ ਕੀ ਕਰ ਰਹੇ ਨੇ, ਅੰਦਰ ਖਾਤੇ ਉਹ ਹੱਥ ਕਿੱਥੇ ਕਿੱਥੇ ਮਿਲਾ ਕੇ ਬੈਠੇ ਆ, ਸਾਨੂੰ ਕੀ ਪਤਾ। ਅੱਜ ਬੜੇ ਨੇ ਜਿਨ੍ਹਾਂ ਨੇ ਲਿਬਾਸ ਪਾਏ ਆ, ਉਹ ਦੇਖਣ ਨੂੰ ਲੱਗਦੇ ਨੇ ਬਹੁਤ ਬੀਬੇ ਸਿੱਖ ਹੋਣਗੇ, ਕਿਉਂਕਿ ਉਹਨਾਂ ਨੇ ਸ਼ਿੰਗਾਰ ਵੀ ਬੜੇ ਕੀਤੇ ਹੁੰਦੇ, ਧਰਮਾਂ ਦੇ ਸ਼ਿੰਗਾਰ, ਲੱਖ ਸ਼ਿੰਗਾਰ ਬਣਾਇਆ, ਕਾਰਜ ਨਹੀਂ ਕੇਤ।
ਅਸਲ ਦੇ ਵਿੱਚ ਸਾਨੂੰ ਖਤਰਾ ਇਹਨਾਂ ਲੋਕਾਂ ਤੋਂ ਹੈ ਜਿਹੜੇ ਸਿੱਖੀ ਦੇ ਭੇਸ ਦੇ ਵਿੱਚ ਬਹਿਰੂਪੀਏ ਬੈਠੇ ਆ। ਸਾਨੂੰ ਉਹਨਾਂ ਤੋਂ ਖਤਰਾ ਨਹੀਂ ਜਿਹੜੇ ਸਿੱਖੀ ਨੂੰ ਨਹੀਂ ਮੰਨਦੇ, ਜਿਨ੍ਹਾਂ ਦੀ ਧਰਮ ਦੇ ਵਿੱਚ ਆਸਥਾ ਨਹੀਂ, ਸਾਨੂੰ ਉਹਨਾਂ ਤੋਂ ਖਤਰਾ ਨਹੀਂ। ਸਾਨੂੰ ਖਤਰਾ ਉਹਨਾਂ ਤੋਂ ਆ ਜਿਹੜੇ ਧਰਮ ਦਾ ਲਿਬਾਸ ਪਾ ਕੇ ਵਿੱਚ ਬੈਠੇ ਆ ਤੇ ਅੰਦਰ ਛੁਰੀਆਂ ਚਲਾ ਰਹੇ ਆ। ਸਾਨੂੰ ਖਤਰਾ ਉਹਨਾਂ ਤੋਂ ਆ, ਕਿਉਂਕਿ ਉਹ ਉਹਨਾਂ ਦੇ ਹੱਥ ਵਿੱਚ ਖੇਡਦੇ ਨੇ ਕਠਪੁਤਲੀਆਂ ਬਣ ਕੇ ਤੇ ਆਪਣੇ ਹੀ ਭਰਾਵਾਂ ਤੇ ਵਾਰ ਕਰਦੇ ਆ, ਕਿਉਂਕਿ ਅੰਦਰੋਂ ਕਿਤੇ ਹੋਰ ਜੁੜੇ ਹੁੰਦੇ ਆ। ਹੁਣ ਸਤਿਗੁਰੂ ਜੀ ਨੇ ਦੇਖੋ, ਗੁਰੂ ਦੀ ਦ੍ਰਿਸ਼ਟੀ, ਗੁਰੂ ਦੀ ਸੂਝ-ਬੂਝ, ਗੁਰੂ ਨੇ ਸਦੀਆਂ ਪਹਿਲਾਂ ਆਉਣ ਵਾਲੀਆਂ ਗੱਲਾਂ ਸਾਨੂੰ ਪਹਿਲਾਂ ਦੱਸ ਦਿੱਤੀਆਂ। ਗੁਰੂ ਨੇ ਆਉਣ ਵਾਲੀਆਂ ਗੱਲਾਂ ਸਾਨੂੰ ਪਹਿਲਾਂ ਦੱਸ ਦਿੱਤੀਆਂ ਵੀ ਖੋਤੇ ਤੇ ਸ਼ੇਰ ਦੀ ਖੱਲ ਨਾ ਪਾਏ। ਜਦੋਂ ਗਲੀਆਂ ਦੇ ਵਿੱਚ ਖੋਤਾ ਘੁੰਮਦਾ ਹੈ ਤੇ ਲੋਕਾਂ ਨੂੰ ਤੇ ਸ਼ੇਰ ਲੱਗਦਾ ਨਾ। ਅੱਜ ਵੀ ਅਸੀਂ ਕਹਿੰਦੇ ਨਾ ਜੀ ਫਲਾਨਾ ਸਿੱਖ ਕੀ ਕਰ ਰਿਹਾ ਹੈ, ਫਲਾਨਾ ਕੀ ਕਰ ਰਿਹਾ ਹੈ। ਅਸੀਂ ਉਹ ਜਿਹੜੇ ਖੱਲ ਪਾ ਕੇ ਬੈਠੇ ਆ ਉਹਨਾਂ ਨੂੰ ਦੇਖ ਕੇ ਅੱਜ ਸਾਡਾ ਯੂਥ, ਸਾਡੇ ਨੌਜਵਾਨ ਵੀ ਸਿੱਖੀ ਤੋਂ ਦੂਰ ਹੋ ਰਹੇ ਆ ਵੀ ਫਲਾਨੇ ਸਿੱਖ ਨੇ ਕੀ ਕੀਤਾ। ਉਹਦਾ ਵੱਡਾ ਕਾਰਨ ਇਹ ਸਿੱਖੀ ਤੋਂ ਤੋੜ ਰਹੇ ਨੇ ਲੋਕਾਂ ਨੂੰ। ਉਹ ਆਪ ਤੇ ਟੁੱਟੇ ਹੀ ਨੇ ਅੰਦਰੋਂ, ਕੇਵਲ ਪਹਿਰਾਵੇ ਪਾਏ ਆ, ਪਰ ਉਹ ਦੂਜਿਆਂ ਨੂੰ ਵੀ ਤੋੜਦੇ ਆ। ਹੁਣ ਕਹਿੰਦੇ ਇੱਕ ਦਿਨ ਉੱਥੋਂ ਦੀ ਖੋਤੇ ਲੰਘੇ ਆ ਤੇ ਉਹਨਾਂ ਦੇ ਨਾਲ ਉਹ ਜਾ ਕੇ ਰਲ ਜਾਂਦਾ ਹੈ। ਹਿੰਗਣ ਲੱਗ ਗਿਆ ਨਾ ਜੀ ਜਾ ਕੇ, ਉਦਾਂ ਦੀ ਆਵਾਜ਼ ਕੱਢਣ ਲੱਗਾ। ਜਦੋਂ ਸਾਥੀ ਲੰਘੇ ਤੇ ਸਾਥੀਆਂ ਦੇ ਵਿੱਚ ਹੀ ਰਲਣਾ। ਹੁਣ ਯਾਦ ਰੱਖਿਓ, ਇਹਨਾਂ ਲੋਕਾਂ ਦੀ ਪਹਿਚਾਣ ਪਤਾ ਕੀ ਹੁੰਦੀ ਹੈ? ਜਦੋਂ ਪੰਥ ਦੇ ਮਾਰਗ ਨੂੰ ਛੱਡ ਕੇ ਉਹ ਉਹਨਾਂ ਦੀਆਂ ਆਵਾਜ਼ਾਂ ਕੱਢਣ ਲੱਗ ਜਾਣ ਜਿਨ੍ਹਾਂ ਦੇ ਇਸ਼ਾਰੇ ਤੇ ਚੱਲਦੇ ਹੁੰਦੇ ਆ। ਤੇ ਇਸੇ ਤਰ੍ਹਾਂ ਕਹਿੰਦੇ ਜਦੋਂ ਖੋਤਾ ਹਿੰਗਣ ਲੱਗਾ ਤੇ ਇਹਦੇ ਮਾਲਕ ਨੇ ਆ ਕੇ ਇਹਨੂੰ ਫੜ ਲਿਆ, ਪਤਾ ਲੱਗਾ ਵੀ ਇਹ ਤੇ ਮੇਰਾ ਖੋਤਾ ਹੈ। ਇਹ ਗੱਲ ਜਦੋਂ ਸਤਿਗੁਰਾਂ ਦੇ ਕੋਲ ਪਹੁੰਚੀ, ਕੁਝ ਸਿੱਖ ਉਹਦੀ ਖੱਲ ਲਾਹ ਕੇ ਸਤਿਗੁਰੂ ਜੀ ਦੇ ਕੋਲ ਲੈ ਗਏ ਤੇ ਖੋਤੇ ਨੂੰ ਵੀ ਨਾਲ ਲੈ ਗਏ ਤੇ ਦਰਬਾਰ ਦੇ ਵਿੱਚ ਜਾਣ ਤੋਂ ਪਹਿਲਾਂ ਬਾਹਰਲੇ ਪਾਸੇ ਉਹਨੂੰ ਬੰਨ੍ਹ ਦਿੱਤਾ। ਜਦੋਂ ਮਹਾਰਾਜ ਜੀ ਦੇ ਕੋਲ ਗਏ, ਕਲਗੀਧਰ ਪਾਤਸ਼ਾਹ ਦੇ ਕੋਲ, ਇੱਕ ਸਿੱਖ ਨੇ ਜਿਹੜੀ ਉਹ ਖੱਲ ਸੀ ਨਾ ਸ਼ੇਰ ਦੀ, ਉਹ ਮੋਢੇ ਤੇ ਰੱਖੀ ਹੋਈ ਹੈ। ਕੁਝ ਬੱਚੇ ਵੀ ਆ, ਨੌਜਵਾਨ ਵੀ ਆ, ਹਾਸਾ ਪੈ ਗਿਆ ਨਾ ਜੀ। ਤੇ ਮਹਾਰਾਜ ਜੀ ਦੇ ਕੋਲ ਜਾ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ ਅੱਜ ਇੱਕ ਵੱਖਰਾ ਹੀ ਕੌਤਕ ਹੋਇਆ ਹੈ। ਸਤਿਗੁਰੂ ਕਹਿਣ ਲੱਗੇ, ਉਹ ਕੀ ਹੋਇਆ? ਕਹਿਣ ਲੱਗੇ, ਪਾਤਸ਼ਾਹ ਉਹ ਜਿਹਦਾ ਡਰ ਸੀ ਨਾ ਕਈ ਦਿਨਾਂ ਦਾ ਵੀ ਸ਼ੇਰ ਆ ਗਿਆ, ਸ਼ੇਰ ਆ ਗਿਆ, ਅਸਲ ਦੇ ਵਿੱਚ ਅੱਜ ਪਤਾ ਲੱਗਾ ਵੀ ਉਹ ਸ਼ੇਰ ਨਹੀਂ, ਉਹ ਖੋਤਾ ਹੈ। ਮਹਾਰਾਜ ਅੱਜ ਪਤਾ ਲੱਗਾ ਵੀ ਉਹ ਸ਼ੇਰ ਨਹੀਂ, ਖੋਤਾ ਹੈ। ਆਹ ਦੇਖੋ ਅਸੀਂ ਖੱਲ ਵੀ ਲਾਹ ਕੇ ਲੈ ਆਏ ਹਾਂ। ਮਹਾਰਾਜ ਮੁਸਕਰਾ ਪਏ। ਇਹ ਕੌਤਕ ਤੇ ਸਤਿਗੁਰਾਂ ਦਾ ਆਪਣਾ ਸੀ ਨਾ ਜੀ। ਮਹਾਰਾਜ ਕਹਿਣ ਲੱਗੇ ਸਾਨੂੰ ਪਤਾ ਹੈ, ਅਸਲ ਦੇ ਵਿੱਚ ਇਹ ਕਾਰਜ ਸਾਡਾ ਹੀ ਸੀ, ਤੇ ਹੁਣ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਇਸ ਖੋਤੇ ਦੇ ਸਾਥੀ ਕਿੰਨੇ ਕੁ ਜਿਨ੍ਹਾਂ ਨੇ ਕੇਵਲ ਖੱਲ ਪਾਈ ਹੈ, ਭਾਵ ਕੇਵਲ ਪਹਿਰਾਵਾ ਪਾਇਆ ਪਰ ਅੰਦਰ ਸਿੱਖੀ ਨਹੀਂ। ਇਸ ਖੋਤੇ ਦੇ ਸਾਥੀ ਕਿੰਨੇ ਆ ਜਿਹੜਾ ਅੱਜ ਤੁਸੀਂ ਫੜਿਆ ਹੈ? ਹੁਣ ਗੁਰੂ ਸਾਹਿਬ ਦਾ ਸਮਝਾਉਣ ਦਾ ਤਰੀਕਾ ਕੈਸਾ ਹੈ ਵੀ ਦੇਖਿਓ ਕਿਤੇ ਕੇਵਲ ਲਿਬਾਸ ਨਾ ਪਾਇਓ, ਲਿਬਾਸ ਜੇ ਪਾਉਣਾ ਹੈ ਤੇ ਅੰਦਰ ਸਿੱਖੀ ਵੀ ਧਾਰਨ ਕਰਿਓ, ਅੰਦਰ ਰਹਿਤ ਵੀ ਧਾਰਨ ਕਰਿਓ। ਅੱਜ ਇਸ ਰਹਿਤ ਤੋਂ ਅਸੀਂ ਟੁੱਟਦੇ ਜਾ ਰਹੇ ਹਾਂ। ਰਹਿਣੀ ਰਹੈ ਸੋਈ ਸਿੱਖ ਮੇਰਾ। ਗੁਰੂ ਪਾਤਸ਼ਾਹ ਨੇ ਕੇਵਲ ਇੱਕ ਵਾਰ ਨਹੀਂ, ਸਤਿਗੁਰਾਂ ਨੇ ਬੇਅੰਤ ਸਾਖੀਆਂ ਦੇ ਵਿੱਚ ਸਾਨੂੰ ਇਹ ਗੱਲ ਸਮਝਾਈ ਹੈ। ਇਤਿਹਾਸ ਤੁਸੀਂ ਪੜ੍ਹਿਆ ਹੈ, ਦਿੱਲੀ ਦੀ ਧਰਤੀ ਹੈ, ਦਿੱਲੀ ਦੀ ਧਰਤੀ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਦੋਂ ਜੋਤੀ ਜੋਤ ਸਮਾਉਣ ਲੱਗੇ ਆ ਤੇ ਸਤਿਗੁਰੂ ਜੀ ਨੇ ਤਿੰਨ ਵਾਰੀ ਹੱਥ ਤਾਂਹ ਚੱਕਿਆ ਸੀ। ਹਾਂਜੀ, ਮੁੱਠ ਬੰਦ ਸੀ ਤੇ ਕੀ ਆਖਿਆ ਸੀ? ਬਾਬਾ ਬਕਾਲੇ, ਬਾਬਾ ਬਕਾਲੇ। ਪਰ ਮੁੱਠ ਬੰਦ ਹੈ। ਤੇ ਸਿੱਖਾਂ ਨੇ ਪੁੱਛਿਆ, ਜਿਹੜੇ ਲਾਗੇ ਸਿੱਖ ਆ, ਸੱਚੇ ਪਾਤਸ਼ਾਹ ਇਹ ਕੀ ਕੌਤਕ ਹੈ? ਤੇ ਮੇਰੇ ਸਾਹਿਬ ਸੱਚਖੰਡ ਪਿਆਨਾ ਕਰਨ ਤੋਂ ਪਹਿਲਾਂ ਪਾਤਸ਼ਾਹ ਨੇ ਜਿਹੜਾ ਬਚਨ ਕੀਤਾ, ਕਹਿਣ ਲੱਗੇ ਸਿੱਖੋ ਅਗਲਾ ਗੁਰੂ ਬਕਾਲੇ ਦੀ ਧਰਤੀ ਤੇ ਹੈ। ਆਖੋ ਸਤਨਾਮ। ਤੇ ਮਹਾਰਾਜ ਮੁੱਠ ਬੰਦ ਸੀ, ਇਹਦਾ ਕੀ ਕਾਰਨ ਹੈ? ਕਹਿੰਦੇ ਅਸੀਂ ਇਸ਼ਾਰਾ ਕੀਤਾ, ਸਿੱਖੋ ਇਕੱਠੇ ਰਿਓ, ਦੇਖਿਓ ਕਿਤੇ ਤੁਹਾਨੂੰ ਤੋੜਨ ਵਾਲੇ ਬਹੁਤ ਆਉਣਗੇ, ਪਰ ਇਹ ਮੁੱਠ ਬੰਦ ਹੈ, ਇੱਕ ਸ਼ਕਤੀ, ਇੱਕ ਤਾਕਤ ਹੈ, ਜੇ ਜੁੜੇ ਰਹੋਗੇ ਤੁਹਾਡੇ ਅੰਦਰ ਸ਼ਕਤੀ, ਤੁਹਾਡੇ ਅੰਦਰ ਤਾਕਤ ਰਹੇਗੀ ਪੰਥ ਦੇ ਵਿੱਚ। ਜਿੱਦਣ ਟੁੱਟ ਗਏ ਨਾ ਖੇਰੂ ਖੇਰੂ ਹੋ ਜਾਓਗੇ। ਦੇਖਿਓ ਕਿਤੇ ਟੁੱਟਿਓ ਨਾ, ਇਕੱਠੇ ਰਿਓ। ਮੇਰੇ ਸਾਹਿਬ ਨੇ ਸਾਨੂੰ ਇਕੱਠਿਆਂ ਕੀਤਾ। ਇੱਕ ਤਾਕਤ ਕਦੋਂ ਬਣਦੀ ਹੈ? ਹੱਥ ਖੁੱਲਾ ਹੋਵੇ ਨਾ ਜੀ, ਇੱਕ ਇੱਕ ਉਂਗਲ ਨੂੰ ਤੋੜਨਾ ਸੌਖਾ ਹੁੰਦਾ ਹੈ, ਪਰ ਜਦੋਂ ਹੱਥ ਇਕੱਠਾ ਹੋ ਜਾਵੇ ਨਾ ਤੇ ਪਿਆਰਿਓ ਇੱਕ ਤਾਕਤ ਬਣ ਜਾਂਦੀ ਹੈ। ਗੁਰੂ ਸਾਹਿਬ ਦੀਆਂ ਬੇਅੰਤ ਸਾਖੀਆਂ ਨੇ ਜਿਹੜੀਆਂ ਸਾਨੂੰ ਦੱਸਦੀਆਂ ਨੇ ਵੀ ਇਕੱਠੇ ਕਿੱਦਾਂ ਰਹਿਣਾ ਹੈ, ਅਸੀਂ ਗੁਰੂ ਦੇ ਨਾਲ ਜੁੜਨਾ ਕਿੱਦਾਂ ਹੈ।
ਆਓ, ਜਿਹੜੀ ਮੈਂ ਬੇਨਤੀ ਕਰ ਰਿਹਾ ਸੀ ਵੀ ਦੋ ਸੌ ਉਨਤਾਲੀ ਸਾਲ ਸਤਿਗੁਰੂ ਜੀ ਨੇ ਸਰੀਰਕ ਤੌਰ ਤੇ ਲਾਏ, ਉਹਨਾਂ ਨੇ ਸਾਨੂੰ ਇਕੱਠਿਆਂ ਕੀਤਾ। ਇਕੱਠਿਆਂ ਕੀਤਾ ਨਾ ਜੀ। ਪਹਿਲਾਂ ਲੋਕ ਟੁੱਟੇ ਹੋਏ ਸੀ ਨਾ, ਬ੍ਰਾਹਮਣ ਵੱਖਰੇ ਸੀ, ਖੱਤਰੀ ਵੱਖਰੇ ਸੀ, ਵੈਸ਼ ਵੱਖਰੇ ਸੀ ਤੇ ਸ਼ੂਦਰ ਵੱਖਰੇ ਸੀ। ਇਹ ਮੈਂ ਨਹੀਂ ਕਹਿ ਰਿਹਾ, ਇਤਿਹਾਸ ਦੱਸਦਾ। ਉਹ ਕਿੱਦਾਂ ਵੱਖਰੇ ਸੀ? ਬ੍ਰਾਹਮਣ ਕੇਵਲ ਵਿੱਦਿਆ ਪੜ੍ਹਾਉਂਦਾ ਸੀ, ਖੱਤਰੀ ਕੇਵਲ ਜੰਗ ਯੁੱਧ ਕਰਦਾ ਸੀ, ਸ਼ੂਦਰ ਦਾ ਵੈਸ਼ ਦਾ ਕੰਮ ਸੀ ਵਪਾਰ ਕਰਨਾ ਤੇ ਸ਼ੂਦਰ ਦਾ ਕੰਮ ਸੀ ਹਾਂਜੀ ਲੋਕਾਂ ਦੀ ਸੇਵਾ ਕਰਨੀ। ਇਹ ਚਾਰ ਹਿੱਸਿਆਂ ਦੇ ਵਿੱਚ ਮਨੁੱਖਤਾ ਵੰਡੀ ਹੋਈ ਸੀ ਤੇ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲਾਂ ਮਨੁੱਖਤਾ ਨੂੰ ਇਕੱਠਿਆਂ ਕੀਤਾ। ਇਕੱਠਿਆਂ ਕਰਨ ਦੀ ਨਿਸ਼ਾਨੀ ਕੀ ਸੀ? ਉਹਨਾਂ ਨੂੰ ਇੱਕ ਸੰਗਤ ਦਿੱਤੀ ਤੇ ਇੱਕ ਹੀ ਪੰਗਤ ਦਿੱਤੀ। ਇਕੱਠਿਆਂ ਕਰਨ ਦੀ ਨਿਸ਼ਾਨੀ ਕੀ ਸੀ? ਮੈਨੂੰ ਮਾਫ ਕਰਿਓ, ਕਿਤੇ ਅੱਜ ਸਾਡੀ ਕੌਮ ਇਸ ਗੱਲ ਨੂੰ ਸਿੱਖ ਲਵੇ।